ਭਾਰਤ ਆਪਣੀ ਵਿਸ਼ਾਲ ਸੰਸਕ੍ਰਿਤੀ ਤੇ ਵਿਰਾਸਤ ਕਰਕੇ ਪੂਰੇ ਸੰਸਾਰ ਭਰ ਵਿੱਚ ਜਾਣਿਆ ਜਾਂਦਾ ਹੈ। ਉੱਥੇ ਇਸ ਵਾਰ ਜਿਹੜਾ ਮਹਾਕੁੰਭ ਦਾ 12 ਸਾਲਾਂ ਬਾਅਦ ਅਵਸਰ ਆਇਆ ਹੈ, ਉੱਤਰ ਪ੍ਰਦੇਸ਼ ਦੇ ਪ੍ਰਯਾਗਰਾਜ ਵਿੱਚ ਜਿਹੜਾ ਮਹਾਕੁੰਭ ਚੱਲ ਰਿਹਾ ਤੇ ਜਿਸ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਭਾਰੀ ਜਿਹੜੀਆਂ ਸੰਗਤਾਂ ਨੇ, ਸ਼ਰਧਾਲੂ ਨੇ ਪਹੁੰਚ ਰਹੀਆਂ ਨੇ, ਉਸ ਦੇ ਵਿੱਚ ਸ਼ਿਰਕਤ ਕਰ ਰਹੀਆਂ ਨੇ। ਉੱਥੇ ਤੁਹਾਨੂੰ ਦੱਸ ਦਈਏ ਕਿ ਮਹਾਸੰਤ, ਮਹਾਰਿਸ਼ੀ ਤੇ ਅਧਿਆਤਮਕ ਗੁਰੂ ਮਹਾਕੁੰਭ ਦੇ ਵਿੱਚ ਪਹੁੰਚੇ ਹੋਏ ਨੇ। ਉੱਥੇ ਇਸ ਵਾਰ ਜਿਹੜਾ ਮਹਾਕੁੰਭ ਹੋ ਰਿਹਾ ਹੈ, ਉਹ 12 ਸਾਲਾਂ ਬਾਅਦ ਇਹ ਜਿਹੜਾ ਸ਼ੁਭ ਅਵਸਰ ਆਇਆ, ਉੱਥੇ ਲੋਕ ਭਾਰੀ ਇਕੱਠ 'ਚ ਮੌਜੂਦ ਨੇ ਤੇ ਅੱਜ ਮਕਰ ਸੰਕ੍ਰਾਂਤੀ ਦੇ ਮੌਕੇ ਭਾਰੀ ਇਕੱਠ ਦੇਖਣ ਨੂੰ ਮਿਲਿਆ, ਜਿੱਥੇ 1.38 ਕਰੋੜ ਦੇ ਆਸ-ਪਾਸ ਜਿਹੜੇ ਸ਼ਰਧਾਲੂ ਇੱਥੇ ਪਹੁੰਚੇ ਤੇ ਅੱਜ ਮਕਰ ਸੰਕ੍ਰਾਂਤੀ ਦੇ ਮੌਕੇ ਮਹਾਕੁੰਭ ਦੇ ਇਸ ਸੰਗਮ ਦੇ ਵਿੱਚ ਜਿਨ੍ਹਾਂ ਨੇ ਇਸ਼ਨਾਨ ਕੀਤਾ। ਤੁਹਾਨੂੰ ਦੱਸ ਦਈਏ ਕਿ ਮਹਾਕੁੰਭ ਦੇ ਦੂਜੇ ਇਸ਼ਨਾਨ ਅਤੇ ਮਕਰ ਸੰਕ੍ਰਾਂਤੀ ਦੇ ਮੌਕੇ ਅੱਜ ਸਵੇਰ ਤੋਂ ਹੀ ਅਖਾੜਿਆਂ ਦੇ ਸਾਧੂ ਸੰਤਾਂ ਦਾ ਅੰਮ੍ਰਿਤ ਇਸ਼ਨਾਨ ਜਾਰੀ ਹੈ ਮਹਾਕੁੰਭ ਦੇ ਵਿੱਚ। ਉਹਦੇ ਤੁਹਾਨੂੰ ਦੱਸ ਦਈਏ ਕਿ ਉੱਤਰ ਭਾਰਤ ਦੇ ਵਿੱਚ ਕੜਾਕੇ ਦੀ ਠੰਡ ਪੈ ਰਹੀ ਹੈ, ਪਰ ਸ਼ਰਧਾਲੂਆਂ ਤੇ ਸੰਤਾਂ ਮਹਾਰਿਸ਼ੀਆਂ ਦੇ ਵਿੱਚ ਜਿਹੜੀ ਸ਼ਰਧਾ ਹੈ, ਉਸ ਦੇ ਵਿੱਚ ਕੋਈ ਵੀ ਕਮੀ ਨਹੀਂ ਆਈ ਤੇ ਲੋਕਾਂ ਵੱਲੋਂ ਲਗਾਤਾਰ ਜਿਹੜੀ ਸ਼ਰਧਾ ਦੀ ਡੁਬਕੀ ਹੈ, ਉਹ ਮਹਾਕੁੰਭ ਦੇ ਵਿੱਚ ਗੰਗਾ ਇਸ਼ਨਾਨ ਕਰਕੇ ਲਗਾਈ ਜਾ ਰਹੀ ਹੈ। ਉੱਥੇ ਹੀ ਮੇਲਾ ਪ੍ਰਸ਼ਾਸਨ ਵੱਲੋਂ ਦਿੱਤੀ ਜਾਣਕਾਰੀ ਅਨੁਸਾਰ ਇਸ ਵਾਰ 1 ਕਰੋੜ 38 ਲੱਖ ਸ਼ਰਧਾਲੂਆਂ ਨੇ ਗੰਗਾ ਅਤੇ ਸੰਗਮ ਵਿੱਚ ਆਸਥਾ ਦੀ ਡੁਬਕੀ ਲਗਾਈ ਹੈ। ਉੱਥੇ ਅਖਾੜਿਆਂ ਦੇ ਅੰਮ੍ਰਿਤ ਇਸ਼ਨਾਨ ਵਿੱਚ ਸਭ ਤੋਂ ਪਹਿਲਾਂ ਸ਼੍ਰੀ ਪੰਚਾਇਤੀ ਅਖਾੜਾ ਮਹਾਨਿਰਵਾਣੀ ਅਤੇ ਸ਼੍ਰੀ ਸ਼ੰਭੂ ਪੰਚਾਇਤੀ ਅਟਲ ਅਖਾੜਾ ਦੇ ਸੰਤਾਂ ਨੇ ਹਰ ਹਰ ਮਹਾਦੇਵ ਦੇ ਨਾਅਰੇ ਨਾਲ ਸੰਗਮ ਵਿੱਚ ਅੰਮ੍ਰਿਤ ਇਸ਼ਨਾਨ ਕੀਤਾ। ਉੱਥੇ ਅੰਮ੍ਰਿਤ ਇਸ਼ਨਾਨ ਤੋਂ ਬਾਅਦ ਮਹਾਨਿਰਵਾਣੀ ਅਖਾੜੇ ਦੇ ਮਹਾਮੰਡਲੇਸ਼ਵਰ ਚੇਤਨਗਿਰੀ ਜੀ ਮਹਾਰਾਜ ਨੇ ਕਿਹਾ, ਹਰ 12 ਸਾਲਾਂ ਬਾਅਦ ਪ੍ਰਯਾਗਰਾਜ ਵਿੱਚ ਪੂਰਾ ਕੁੰਭ ਹੁੰਦਾ ਹੈ ਅਤੇ 12 ਪੂਰੇ ਕੁੰਭਾਂ ਤੋਂ ਬਾਅਦ ਇਹ ਮਹਾਕੁੰਭ 144 ਸਾਲਾਂ ਬਾਅਦ ਆਉਂਦਾ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਜਿਹੜਾ ਮਹਾਕੁੰਭ ਪ੍ਰਯਾਗਰਾਜ ਉੱਤਰ ਪ੍ਰਦੇਸ਼ ਵਿੱਚ ਆਯੋਜਿਤ ਹੋਇਆ, 144 ਸਾਲਾਂ ਬਾਅਦ ਸ਼ੁਭ ਅਵਸਰ ਆਇਆ। ਇਸ ਦੌਰਾਨ ਖੁਸ਼ਕਿਸਮਤ ਲੋਕਾਂ ਨੂੰ ਹੀ ਮਹਾਕੁੰਭ ਵਿੱਚ ਇਸ਼ਨਾਨ ਕਰਨ ਦਾ ਮੌਕਾ ਮਿਲਦਾ ਹੈ। ਉਹਨਾਂ ਨੇ ਕਿਹਾ ਕਿ ਮਹਾਨਿਰਵਾਣੀ ਅਖਾੜੇ ਦੇ 68 ਮਹਾਮੰਡਲੇਸ਼ਵਰਾਂ ਅਤੇ ਹਜ਼ਾਰਾਂ ਸੰਤਾਂ ਨੇ ਅੰਮ੍ਰਿਤ ਇਸ਼ਨਾਨ ਕੀਤਾ ਹੈ। ਮਹਾਨਿਰਵਾਣੀ ਅਤੇ ਅਟਲ ਅਖਾੜੇ ਤੋਂ ਬਾਅਦ ਤਪੋਨਿਧੀ ਪੰਚਾਇਤੀ ਸ਼੍ਰੀ ਨਿਰੰਜਣੀ ਅਖਾੜਾ ਅਤੇ ਆਨੰਦ ਅਖਾੜੇ ਦੇ ਸੰਤਾਂ ਤੇ ਰਿਸ਼ੀਆਂ ਨੇ ਅੰਮ੍ਰਿਤ ਇਸ਼ਨਾਨ ਕੀਤਾ। ਇਸ ਦੌਰਾਨ ਹੈਲੀਕਾਪਟਰਾਂ ਰਾਹੀਂ ਸ਼ਰਧਾਲੂਆਂ ਤੇ ਗੁਲਾਬਾਂ ਦੇ ਫੁੱਲਾਂ ਦੀ ਵੀ ਵਰਖਾ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸੰਤ, ਮਹਾਰਿਸ਼ੀ ਤੇ ਅਧਿਆਤਮਕ ਗੁਰੂ ਵੀ ਇੱਥੇ ਪਹੁੰਚਦੇ ਨੇ ਤੇ ਜਿਹੜੀ ਆਸਥਾ ਦੀ ਡੁਬਕੀ ਇਸ ਮਹਾਕੁੰਭ ਦੇ ਵਿੱਚ ਸ਼ੁਭ ਅਵਸਰ ਤੇ ਲਗਾਈ ਜਾਂਦੀ ਹੈ। ਉੱਥੇ ਪੂਰੇ ਭਾਰਤ ਭਰ ਦੇ ਵਿੱਚ ਅਜੇ ਮਕਰ ਸੰਕ੍ਰਾਂਤੀ ਮਨਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮਹਾਕੁੰਭ ਦੇ ਵਿੱਚ ਡੁਬਕੀ ਲਗਾਉਣਾ ਬਹੁਤ ਹੀ ਸ਼ੁਭ ਮੰਨਿਆ ਜਾਂਦਾ, ਉਹ ਵੀ ਖਾਸ ਕਰਕੇ ਮਕਰ ਸੰਕ੍ਰਾਂਤੀ ਦੇ ਮੌਕੇ ਤੇ। ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਵੱਲੋਂ ਪੂਰੀ ਸੁਰੱਖਿਆ ਦਾ ਪ੍ਰਬੰਧ ਕੀਤਾ ਗਿਆ, ਕਿਉਂਕਿ ਭਾਰੀ ਇਕੱਠ ਮੌਜੂਦ ਹੈ ਸ਼ਰਧਾਲੂਆਂ ਦਾ ਤੇ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਕਰਕੇ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਸੈਨਾ ਬਲ ਜਿਹੜੀ ਤੈਨਾਤ ਕੀਤੀ ਗਈ। ਇਸ ਮੌਕੇ ਕਰੀਬ 50,000 ਕਰਮਚਾਰੀਆਂ ਨੂੰ ਸੁਰੱਖਿਆ ਤੇ ਤੈਨਾਤ ਕੀਤਾ ਗਿਆ, ਕਿਉਂਕਿ 12 ਕਿਲੋਮੀਟਰ ਵਿੱਚ ਫੈਲੇ 43 ਘਾਟਾਂ ਤੇ ਵੱਡੀ ਗਿਣਤੀ ਵਿੱਚ ਜਿਹੜੇ ਸ਼ਰਧਾਲੂਆਂ ਦੀ ਭੀੜ ਦੇਖਣ ਨੂੰ ਮਿਲ ਰਹੀ ਹੈ ਇਸ ਵਾਰ ਮਹਾਕੁੰਭ ਦੇ ਵਿੱਚ।